Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਪੰਜਾਬ ਵਿੱਚ ਲੋਕ ਹੜ੍ਹਾਂ ਦੇ ਨਾਲ ਜੂਝ ਰਹੇ ਹਨ, ਉੱਥੇ ਹੀ ਹੜ੍ਹ ਪੀੜਤਾਂ ਦੀ ਲੋਕ ਵੱਧ ਚੜ੍ਹ ਕੇ ਮਦਦ ਕਰ ਰਹੇ ਹਨ, ਚਾਹੇ ਉਹ ਖਾਣ ਪੀਣ ਦਾ ਸਮਾਨ ਹੋਵੇ ਜਾਂ ਪਸ਼ੂਆਂ ਦਾ ਚਾਰਾ ਹੋਵੇ। ਇਸੇ ਤਰ੍ਹਾਂ ਹੀ ਕਾਦੀਆਂ ਦੇ ਪਿੰਡ ਖਾਰਾ ਦੇ ਲੋਕਾਂ ਵੱਲੋਂ ਡੇਰਾ ਬਾਬਾ ਨਾਨਕ ਹੜ੍ਹ ਦੇ ਪਾਣੀ ਵਿੱਚ ਫਸੇ ਲੋਕਾਂ ਲਈ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਦਾ ਚਾਰਾ ਟਰਾਲੀਆਂ ਭਰ ਕੇ ਲੈ ਕੇ ਜਾ ਰਹੇ ਹਨ। ਟਰਾਲੀ ਨੂੰ ਤੋਰਨ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲੋਕਾਂ ਦੀ ਸਲਾਮਤੀ ਦੀ ਅਰਦਾਸ ਕੀਤੀ ਗਈ। ਗੱਲਬਾਤ ਕਰਦਿਆਂ ਜਸਬੀਰ ਸਿੰਘ ਚੀਮਾ ਅਤੇ ਪ੍ਰਧਾਨ ਸੁਖਦੇਵ ਸਿੰਘ ਨੇ ਕਿਹਾ ਕਿ ਸਾਡੇ ਪਿੰਡ ਵੱਲੋਂ ਹੜ੍ਹ ਪੀੜਤਾਂ ਲਈ ਪਸ਼ੂਆਂ ਦਾ ਚਾਰਾ ਅਤੇ ਖਾਣ ਪੀਣ ਦਾ ਸਮਾਨ ਪਿੰਡ ਦੇ ਸਹਿਯੋਗ ਨਾਲ ਅਸੀਂ ਡੇਰਾ ਬਾਬਾ ਨਾਨਕ ਲੈ ਕੇ ਜਾ ਰਹੇ ਹਾਂ। ਨਾਲ ਹੀ ਉਹਨਾਂ ਨੇ ਸਰਕਾਰਾਂ ਨੂੰ ਕਿਹਾ ਕਿ ਉਹ ਰਾਜਨੀਤਿਕ ਖੇਡਾਂ ਨਾ ਖੇਡਣ, ਇਸ ਕੁਦਰਤੀ ਕਰੋਪੀ ਵਿੱਚ ਲੋਕਾਂ ਦੀ ਮਦਦ ਕਰਨ। ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਦੂਸਰੀ ਵਾਰ ਹੜ੍ਹਾਂ ਦੀ ਮਾਰ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਪਹਿਲਾਂ ਵੀ ਦੋ ਹਜ਼ਾਰ ਤੇਈ ਵਿੱਚ ਵੀ ਹੜ੍ਹ ਆਏ ਸਨ, ਜਿਸ ਨਾਲ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਸੀ। ਜੇਕਰ ਸਰਕਾਰਾਂ ਵੱਲੋਂ ਪਹਿਲਾਂ ਹੀ ਇਹ ਬੰਨ੍ਹ ਸਹੀ ਤਰ੍ਹਾਂ ਨਾਲ ਬਣਾਏ ਜਾਣ ਤਾਂ ਲੋਕ ਇਸ ਕਰੋਪੀ ਤੋਂ ਬਚ ਸਕਦੇ ਹਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅ, ਸੁਖਦੇਵ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਤਰਾਸਦੀ ਹੜ੍ਹਾਂ ਦੀ ਆਈ ਹੈ, ਉਹਨਾਂ ਦੇ ਮੱਦੇਨਜ਼ਰ ਪਿੰਡ ਖਾਰੇ ਦੀ ਸੰਗਤ ਵੱਲੋਂ ਸਾਰੇ ਸੰਗ ਅ, ਨਗਰ ਦੇ ਸਹਿਯੋਗ ਦੇ ਨਾਲ ਡੰਗਰਾਂ ਵਾਸਤੇ ਤੂੜੀ ਤੇ ਪਾਣੀ, ਹੋਰ ਸੁੱਕੀ ਰਸਤ ਜਿਹੜੇ ਜਿਵੇਂ ਕਿ ਬਿਸਕੁਟ, ਬ੍ਰੈਡ ਵਗੈਰਾ ਇਕੱਠੇ ਕਰਕੇ ਸੰਗਤ ਨੇ ਤੇ ਇਹ ਆਪਾਂ ਲੈ ਕੇ ਚੱਲੇ ਹਾਂ ਡੇਰਾ ਬਾਬਾ ਨਾਨਕ ਸਾਈਡ ਨੂੰ। ਸੋ ਮਹਾਰਾਜ ਦੀ ਕਿਰਪਾ ਹੋਏ, ਇਹ ਕਾਰਜ ਰਾਸ ਆਉਣ। ਸੋ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਕਾਰਜ ਕੀਤੇ ਜਾ ਰਹੇ ਨੇ। ਮਹਾਰਾਜ ਕਿਰਪਾ ਕਰਨ। ਮੈਂ ਇਹੋ ਹੀ ਅਪੀਲ ਕਰਾਂਗਾ ਕਿ ਸਾਰੇ ਜਿੰਨਾ ਤੋਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਅਹ, ਹੜ੍ਹ ਪੀੜਤ ਇਲਾਕੇ ਜਿਹੜੇ ਉਹਨਾਂ ਉਹਨਾਂ ਦੀ ਸੇਵਾ ਕੀਤੀ ਜਾਏ। ਸਾਰੀਆਂ ਸੰਗਤਾਂ ਨੂੰ ਇਹੋ ਹੀ ਅਪੀਲ ਹੈ ਕਿ ਜਿੱਥੋਂ ਤੱਕ ਵੀ ਹੋ ਸਕੇ ਉੱਥੇ ਮਤਲਬ ਵੀ ਪਹੁੰਚ ਕੇ ਉਹਨਾਂ ਨੂੰ ਕੋਈ ਸਹਾਇਤਾ ਜੋ ਹੈ ਪਹੁੰਚਾ ਸਕਦਾ ਪਹੁੰਚਾਓ। ਸਰਕਾਰਾਂ ਨੂੰ ਇਹੋ ਹੀ ਆ ਕਿ ਜਿਹੜੀ ਵੀ ਸਰਕਾਰ ਬਣ ਜਾਂਦੀ ਆ, ਲਗਭਗ ਸਾਰੀਆਂ ਹੀ ਵੇਸਲੀਆਂ ਹੋ ਜਾਂਦੀਆਂ। ਸੋ ਜਨਤਾ ਜਿਹੜੀ ਆ ਜਾਂ ਆਮ ਵੋਟਰ ਨੇ, ਉਹ ਤੇ ਇਹੋ ਹੀ ਸੋਚ ਕੇ ਸਰਕਾਰਾਂ ਅੱਗੇ ਲਿਆਉਂਦੇ ਆ ਕਿ ਕੋਈ ਨਾ ਕੁਝ ਆਮ ਜਿਹੜੀ ਮਤਲਬ ਵੀ ਪਬਲਿਕ ਆ, ਉਹਨਾਂ ਦਾ ਕੋਈ ਨਾ ਕੋਈ ਅਹ, ਔਖੇ ਭਾਰੇ ਵੇਲੇ ਬਾਂਹ ਫੜਨਗੇ। ਪਰ ਇਹ ਅਮੂਮਨ ਇਹੋ ਹੀ ਹੁੰਦਾ ਕਿ ਸਾਰੀਆਂ ਸਰਕਾਰਾਂ ਵੇਸਲੀਆਂ ਹੋ ਜਾਂਦੀਆਂ ਜਦੋਂ ਇਹ ਸੱਤਾ ਵਿੱਚ ਆ ਜਾਂਦੀ। ਇਹੋ ਹੀ ਹੈ ਕਿ ਮਤਲਬ ਜੋ ਵੀ ਇਹਨਾਂ ਦੀ ਜਿਹੜੀ ਉਹ ਨੁਕਸਾਨ ਹੋਏ ਪੂਰੇ ਤੇ ਨਹੀਂ ਹੋ ਸਕਦੇ, ਕੁਛ ਨਾ ਕੁਛ ਬਾਂਹ ਫੜੀ ਜਾਏ, ਪਰ ਲੱਗਦਾ ਨਹੀਂ ਕਿ ਮਤਲਬ ਇਹਨਾਂ ਦੇ ਜਿਹੜੇ ਅਸਾਰ ਨੇ ਵੀ ਇਹ ਕੁਛ ਨਾ ਕੁਛ ਕਰਨਗੇ। ਸੋ ਸਾਡੇ ਵੱਲੋਂ ਤਾਂ ਇਹੋ ਹੀ ਬੇਨਤੀ ਹੈ ਕਿ ਸਰਕਾਰਾਂ ਨੂੰ ਚਾਹੀਦਾ ਕਿ ਇਸੇ ਇਸੇ ਕਰਕੇ ਸਰਕਾਰਾਂ ਚੁਣੀਆਂ ਜਾਂਦੀਆਂ ਵੀ ਔਖੇ ਵੇਲੇ ਕੰਮ ਆਉਣ।
ਮੈਂ ਜਸਵਿੰਦਰ ਸਿੰਘ ਚੀਮਾ, ਲੰਬੜਦਾਰਾਂ ਦਾ ਪਰ ਚੀਮਾ ਪਰਿਵਾਰ। ਅਸੀਂ ਸਾਰੇ ਪਿੰਡ ਨੇ ਰਲ ਮਿਲ ਕੇ ਸਹਿਯੋਗ, ਲੋਕਾਂ ਦੇ ਸਹਿਯੋਗ ਨਾਲ, ਆਮ ਸੰਗਤ ਦੇ ਸਹਿਯੋਗ ਨਾਲ ਰਾਸ਼ਨ ਲੈ ਕੇ ਡੇਰੇ ਬਾਬੇ ਨਾਨਕ ਜਾ ਰਹੇ ਹਾਂ ਤੇ ਪਸ਼ੂਆਂ ਵਾਸਤੇ ਵੀ ਤੂੜੀ ਲੈ ਕੇ ਜਾ ਰਹੇ ਹਾਂ ਤੇ ਗੁਰੂ ਮਹਾਰਾਜ ਕਿਰਪਾ ਕਰੇ। ਅਸੀਂ ਬਾਕੀਆਂ ਨੂੰ ਅਪੀਲ ਕਰਦੇ ਹਾਂ ਕਿ ਹਰ ਪਿੰਡ ਦੇ ਵਿੱਚੋਂ ਜਿੰਨੀ ਵੀ ਸਹਾਇਤਾ ਹੁੰਦੀ ਹੈ, ਉਹ ਸਾਨੂੰ ਕਰਨੀ ਚਾਹੀਦੀ, ਰਲ ਮਿਲ ਕੇ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ।
ਜਿਸ ਤਰ੍ਹਾਂ
ਜਿਹੜਾ ਉਹਨਾਂ ਹੈਲੀਕਾਪਟਰ ਕੀਤਾ, ਉਹ ਤਾਂ ਉੱਪਰੋਂ ਸੁੱਟਦੇ ਨੇ। ਹੁਣ ਵੇਖੋ, ਜਿਹੜੀ ਸੰਗਤ ਵਿਚਾਰੀ ਪਾਣੀ 'ਚ ਬੈਠੀ ਹੈ, ਉਸ ਸੰਗਤ ਕੀ ਕਰੂ? ਉਹ ਤਾਂ ਫਿਰ ਐਂ ਭਿਖਾਰੀਆਂ ਵਾਂਗੂ ਫੜਦੇ ਨੇ ਪੈਕਟ, ਉਹ ਤਾਂ ਇੱਕ ਨਜਾਇਜ਼ਾ ਕੱਢਦੇ ਪਏ ਨੇ। ਉਹ ਬਹੁਤ ਮਾੜਾ ਕੰਮ ਹੈ। ਸਰਕਾਰ ਨੂੰ ਚਾਹੀਦਾ ਟਰੈਕਟਰ, ਟਰਾਲੀਆਂ, ਆਪਣੀ ਫੋਰਸ ਨੂੰ ਨਾਲ ਲਾ ਕੇ ਜਿਹੜੀ ਅੱਜ ਸੰਗਤ ਫਸੀ ਹੋਈ ਹੈ, ਉਹਨੂੰ ਪੂਰਾ ਰਾਸ਼ਨ ਦਿੱਤਾ ਜਾਵੇ।
ਇਹ ਲੱਗ
ਕਮੀਆਂ ਸਰਕਾਰਾਂ ਨੇ ਕਿ ਜਿਹੜੀਆਂ ਮੌਕਾ ਆਉਣ ਤੇ ਕੁਛ ਨਹੀਂ ਪਹਿਲਾਂ ਕਰਦੀਆਂ, ਜਦੋਂ ਮੌਕਾ ਆਉਂਦਾ ਫਿਰ ਕਹਿੰਦੇ ਸਹਾਇਤਾ ਕਰ ਰਹੇ ਹਾਂ, ਸਹਾਇਤਾ ਕਰ ਰਹੇ ਹਾਂ। ਇਹ ਸਹਾਇਤਾ ਕਾਹਦੀ, ਜੋ ਲੋਕ ਹੀ ਡੁੱਬ ਗਏ ਨੇ, ਪਸ਼ੂ ਬਰਬਾਦ ਹੋ ਗਏ ਨੇ, ਇਹ ਸਹਾਇਤਾ ਕਾਹਦੀ ਹੈ? ਸਿਆਸਤ ਸਾਰੀਆਂ ਪਾਰਟੀਆਂ ਸਿਆਸਤ ਖੇਡਦੀਆਂ, ਇਹ ਨਹੀਂ ਇੱਕ ਪਾਰਟੀ ਖੇਡਦੀ, ਸਾਰੀਆਂ ਪਾਰਟੀਆਂ ਸਿਆਸਤ ਖੇਡਦੀਆਂ ਨੇ। ਸਾਰੀ ਲੋਕਾਂ ਨੂੰ ਅਪੀਲ ਕਰਦੇ ਹਾਂ, ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕਾਰ ਕਰੋ।